Welcome ਆ ਵੀ ਹਰਿਆਣਾ ਸਰਕਾਰ ਨੇ ਸੋਕਾਗ੍ਰਸਤ ਐਲਾਨ ਕਰਤਾ ਹੈ। ਅੱਛਾ, ਜਿਹੜਾ ਖੇਤੀਬਾੜੀ ਸਬਜੈਕਟ ਹੁੰਦਾ ਹੈ ਸਟੇਟ ਗਵਰਨਮੈਂਟ ਦਾ ਹੁੰਦਾ ਹੈ। ਬਾਦਲ ਨੇ ਕਹਿੰਦੇ ਕਿ ਮੋਦੀ ਕੋਲ ਬੇਨਤੀ ਪੱਤਰ ਦੇ ਕੇ ਇਹਦਾ ਪ੍ਰਾਪੇਗੰਡਾ ਕੀਤਾ ਪੰਜਾਬ 'ਚ, ਮੋਦੀ ਨੂੰ ਮੈਂ ਦੇਤਾ ਬੇਨਤੀ ਪੱਤਰ ਤੇ ਜ਼ਰੂਰ ਹੀ ਸਾਨੂੰ ਮਤਲਬ ਬੀਜੇਪੀ ਦੀ ਸਰਕਾਰ ਸੋਕਾਗ੍ਰਸਤ ਐਲਾਨ ਕੇ ਸੋਕੇ ਲਈ ਦੇਵੇਗੀ ਪ੍ਰਤੀ ਏਕੜ ਪੰਜ ਹਜ਼ਾਰ ਰੁਪਇਆ।
ਜੀ।
ਉਹ ਗੱਲ ਫੋਕੀ ਸੀ। ਅਸਲ ਦੇ ਵਿੱਚ ਸਟੇਟ ਗਵਰਨਮੈਂਟ ਨੂੰ ਸੋਕਾਗ੍ਰਸਤ ਐਲਾਨਣਾ ਚਾਹੀਦਾ ਹੈ ਔਰ ਹਰ ਹਰ ਹਾਲਤ ਵਿੱਚ ਐਲਾਨਣਾ ਚਾਹੀਦਾ ਹੈ ਕਿ ਬਹੁਤ ਸਾਰੇ ਇਲਾਕੇ ਨੇ ਜਿਨ੍ਹਾਂ ਤੇ ਪੰਜਾਹ ਪਰਸੈਂਟ ਤੋਂ ਵੱਧ ਘੱਟ ਬਾਰਿਸ਼ ਹੋਈ ਆ।
ਜੀ।
ਇਸ ਲਈ ਅਸੀਂ ਡਿਮਾਂਡ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਸੋਕਾਗ੍ਰਸਤ ਵੀ ਐਲਾਨੇ ਅਤੇ ਸੋਕਾ ਅਤੇ ਉਹਦਾ ਪੰਜਾਹ ਪਰਸੈਂਟ ਵੀ ਐਲਾਨੇ ਕਿ ਜਿੰਨਾ ਮਤਲਬ ਸੈਂਟਰ ਨੂੰ ਡਿਮਾਂਡ ਕਰੇ ਉਹ ਤੋਂ ਪੰਜ ਹਜ਼ਾਰ ਰੁਪਇਆ ਘੱਟੋ ਘੱਟ ਪ੍ਰਤੀ ਏਕੜ ਤੇ ਢਾਈ ਹਜ਼ਾਰ ਦਾ ਕਰੇ ਕਿ ਢਾਈ ਹਜ਼ਾਰ ਅਸੀਂ ਦੇਣ ਨੂੰ ਤਿਆਰ ਆ
ਹੂੰ।
ਤੇ ਮੈਚ ਗ੍ਰਾਂਟ, ਤੇ ਤਾਂ ਜੋ ਪੰਜਾਬ ਦੇ ਕਿਸਾਨਾਂ ਨੂੰ ਕੁਝ ਮਿਲ ਸਕੇ। ਇੰਨਾ ਡੀਜ਼ਲ ਮਹਿੰਗਾ ਹੋ ਗਿਆ, ਇੰਨੀ ਬੁਰੀ ਤਰ੍ਹਾਂ ਜਨਰੇਟਰ ਬਾਲ ਕੇ ਅਤੇ ਕਈ ਝੋਨੇ ਕਈ ਥਾਂ ਤੇ ਵਾਹੁਣੇ ਵੀ ਪਏ ਉਹਨਾਂ ਨੂੰ। ਤੇ ਹਰ ਹਾਲਤ ਵਿੱਚ ਪੰਜਾਬ ਗਵਰਨਮੈਂਟ ਨੂੰ ਸੋਕਾਗ੍ਰਸਤ ਲੈਣਾ ਚਾਹੀਦਾ, ਪੰਜਾਬ ਸਰਕਾਰ ਤੋਂ ਮੰਗ ਕਰਦੇ ਆ। ਹੁਣ ਪੰਜਾਬ ਤੇ ਹਰਿਆਣੇ ਤੋਂ ਇਹਨੂੰ ਕੁਝ ਸਿੱਖਣਾ ਚਾਹੀਦਾ ਹੈ।
ਜੀ।